ਲਓ ਵੀ ਸੱਜਣੋ, ਅੱਜ ਤਾਏ ਦੇ ਘਰ ਆਈ ਆ ਖੁਸ਼ੀ ਇੱਕ। ਤਾਏ ਦੇ ਮੁੰਡੇ ਨੇ ਲਿਆ ਵੱਡੇ ਨੇ ਟਰੈਕਟਰ, ਕੁਲਦੀਪ ਸਿੰਘ ਮੈਂਬਰ ਨੇ। ਲਓ ਜੀ, 855 ਆ ਚੁੱਕਿਆ। ਤੇ ਮੇਰਾ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜੀ, ਮੁੰਡੇ ਨੂੰ ਦਿਓ ਵਧਾਈਆਂ। ਨਵਾਂ ਖੜ ਜਾ, ਪਿੱਛੇ ਕਰ, ਪਿੱਛੇ ਰੋਕ। ਕੁੜੀ ਨੇ ਤੇਲ ਚੋਣਾ ਨਹੀਂ ਜੋ ਹੁਣ ਦੁਬਾਰਾ ਚੋਣਾ ਸੀ। ਚੱਲ ਚੋ ਤੋ ਚੋ ਬੱਤ ਚੋ, ਇੱਧਰ ਵੀ, ਇੱਧਰ ਵੀ। ਤੇ ਕੱਢੋ 100 100 ਰੁਪਈਆ, ਐਵੇਂ 100 100 ਰੁਪਈਆ ਦਿਓ। ਨਾ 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 ਨਾ, ਐਵੇਂ ਨਾ ਨਾ, ਪਹਿਲਾਂ 100 100 ਰੁਪਈਆ ਦਿਓਗੇ, ਦੇਣਾ ਪੈਣਾ। ਹਾਂ ਚਲੋ ਵੀ, ਨਵਾਂ ਨੁੱਕਰ ਸਵਰਾਜ 855 FE tractor ਲੈ ਕੇ ਆਏ ਆ ਬਾਈ ਜੀ। ਲੈ ਪਹਿਲਾਂ ਲੈ ਆਇਓ ਪੁੱਤਰ, ਮੂੰਹ ਮਿੱਠਾ ਕਰਾਓ ਪਹਿਲਾਂ। ਵਧਾਈਆਂ ਹੁਣ ਭਾਈ ਸਾਰਿਆਂ ਨੂੰ, ਵਧਾਈਆਂ ਹੁਣ ਸਾਰਿਆਂ ਨੂੰ, ਵਧਾਈਆਂ ਤਾਈ, ਵਧਾਈਆਂ ਤਾਊ, ਵਧਾਈਆਂ ਹੁਣ। ਬੜਕ ਮਾਰ ਮਾੜੀ ਨਿੱਕੀ। ਨਹੀਂ ਪਹਿਲਾਂ ਇੱਧਰ ਬਾਈ ਕੁੜੀਆਂ ਨੂੰ ਪਹਿਲਾਂ 100 ਰੁਪਏ ਘੁੱਗ, ਕੁੜੀਆਂ ਨੇ ਤੇਲ ਚੋਇਆ, ਪੈਸੇ ਦਿਓ ਬਾਈ ਪਹਿਲਾਂ। ਨਹੀਂ ਨਾ, ਐ ਥੋੜ੍ਹਾ ਹੁੰਦਾ ਵਿਚਾਰੀਆਂ ਤੇ। ਨਹੀਂ ਰੁਕ ਰੁਕੋ ਜਿੱਤੇ ਪੈਸੇ ਦਵਾ ਕੇ ਜਾਓ।
ਚੱਲ ਕੋਈ ਨਹੀਂ, ਚਾਅ ਹੈਗਾ ਸੀ ਕੋਈ।
ਘੁੱਗ ਦੇ ਯਾਰ, ਕਿਉਂ ਬੇਇੱਜ਼ਤੀ ਕਰਾਈ ਜਾਂਦਾ, ਵੀਡੀਓ ਬਣੀ ਜਾਂਦੀ ਹੈ ਦੱਸ। ਹਾਂ, ਉੱਤੇ ਬਹਿਣਾ ਹੀ ਸੌਖਾ। ਨਹੀਂ ਦੇ ਜਿੰਨੇ ਮਰਜ਼ੀ, 50, 10, 20 ਰੁਪਏ ਜਿੰਨੇ ਮਰਜ਼ੀ ਦੇ। ਲੈ ਕੇ ਜਾਏ ਜੇ ਤੁਸੀਂ ਬੈਠੀਆਂ ਵੇ ਧੀ ਧਿਆਣੀਆਂ ਨੂੰ ਹੈ। ਚੱਲ ਲਿਆ ਕਿੱਥੋਂ, ਜਿੱਥੋਂ ਮਰਜ਼ੀ ਲਿਆ ਕੇ ਦੇ।
ਅੰਦਰੋਂ ਲਿਆ, ਬਾਹਰੋਂ ਲਿਆ, ਅੱਜ ਡਿੱਕੇ ਚੜਿਆ ਇਹ।
ਹੋਰ ਕੀ ਆ, ਟਰੈਕਟਰ ਤੇ ਬਹਿਣਾ ਹੀ ਸੌਖਾ ਦੱਸ ਹੈ।
ਜਿਹੜਾ ਤੁਹਾਨੂੰ 100 100 ਦਿੱਤਾ ਉਹ ਬਣਾਊਗਾ।
ਆ ਚੱਕ ਲੈ ਵੀ, ਲੈ ਵੀ, ਲੈ ਵੀ, ਲੈ ਵੀ, ਸਾਰਿਆਂ ਸਾਹਮਣੇ ਦਿਓ ਬਈ। ਮੈਂਬਰ ਸਾਹਿਬ ਵਧਾਈਆਂ ਹੁਣ ਬਹੁਤ ਬਹੁਤ।
ਮਾਲਕ ਸਾਹਿਬ ਨੂੰ ਵਧਾਵੇ।
ਤੇ ਲਓ ਜੀ, ਇੱਕ ਫੋਟੋ ਕਰ ਲਈਏ, ਇੱਕ ਮਿੰਟ। ਚਲੋ ਵੀ।
ਚੱਲ ਪੈਂਟ ਥੱਲੇ ਡਿੱਗ ਮੰਨਦਾ ਨਹੀਂ ਲੜਾ।
ਹਾਂ, ਬਹੁਤ ਸੋਹਣਾ। ਤੇ ਮੈਨੂੰ ਦੱਸ ਇਹਦੇ ਕੋਈ ਫੀਚਰਸ। ਇਹ ਸੈਂਟਰ ਗੇਅਰ ਵਾਲਾ ਚੱਲੇ ਆ ਨਾ, ਸਾਰੇ ਸੈਂਟਰ ਗੇਅਰ ਵਾਲੇ ਸ਼ੌਕੀਨ ਆ। ਇਹ ਮੈਂਬਰ ਸਾਹਿਬ ਸੈਂਟਰ ਗੇਅਰ ਵਾਲਾ ਕਿਵੇਂ ਕਿ ਪਹਿਲਾਂ ਚਲਾਉਂਦੇ ਹੀ ਇਹ ਰਹੇ ਜੀ?
ਚਲਾਉਂਦੇ ਰਹੇ, ਥੋੜੀ ਜਿਹੀ ਇਹਦੀ ਕਾਮਯਾਬੀ ਜ਼ਿਆਦਾ ਸੈਂਟਰ ਗੇਅਰ।
ਹਾਂ।
ਜਦੋਂ ਕੋਈ ਨਾ ਕੋਈ ਟਰਾਲੇ ਤੇ ਟਰੈਕਟਰ ਚੱਲਦਾ ਹੁੰਦਾ, ਉਦੋਂ ਨਾਲ ਸਾਈਡ ਤੇ ਆਪਾਂ ਬੰਦਾ ਬਹਾਉਣੇ ਆ, ਜਦੋਂ ਬਹਾਉਣੇ ਆ ਤੇ ਕਈ ਵਾਰੀ ਆਪਾਂ ਮਿੱਤਰ ਭੋਲੇ ਖੜੇ ਹੁੰਦੇ ਆ, ਅਣਜਾਣ ਬੰਦਾ ਜਾਂ ਬੁੜੀ ਜਾਂ ਕੋਈ ਬੰਦਾ ਜੇ ਚੜ੍ਹਦਾ, ਉਹਨੂੰ ਗੇਅਰ ਨੂੰ ਹੱਥ ਪਾ ਲੈਂਦੇ ਆ ਤੇ ਨਾਲ ਹੀ ਉੱਤਰ ਪੈਂਦਾ ਫਿਰ ਟਰੈਕਟਰ, ਨਾਲ ਹੀ ਨੁਕਸਾਨ ਹੁੰਦਾ।
ਹਾਂ, ਹਾਂ ਹਾਂ, ਠੀਕ ਆ। ਤੇ ਨਾਲ ਨੁਕਸਾਨ ਹੁੰਦਾ ਤੇਰੀ ਗੱਲ
ਇਸ ਕਰਕੇ ਤਾਂ ਸੈਂਟਰ ਗੇਅਰ ਲਿਆ ਕਿ ਆਪਾਂ ਹਰ ਇੱਕ ਬੰਦੇ ਨੂੰ, ਕੋਈ ਗਰੀਬ ਅਮੀਰ ਹੱਥ ਕਰਦਾ, ਆਪਾਂ ਨੂੰ ਚੜਾਉਣੇ ਆ ਟਰੈਕਟਰ।
ਚੜਾਉਣੇ। ਹਾਂ, ਇਹ ਤੇਰੀ ਗੱਲ ਸਿਆਣੀ ਆ ਵਾਕਿਆ, ਸੈਂਟਰ ਗੇਅਰ ਦੀ ਆਹ ਦਿੱਕਤ ਆ। ਇਹ ਯਾਨੀ ਕਿ ਸੈਂਟਰ ਗੇਅਰ ਵਾਲਾ ਜਿਹੜਾ ਵੀ ਆਮ ਜਿਹੜਾ ਪਾਸੇ ਗੇਅਰ ਵਾਲੇ ਨਾਲੋਂ ਕਿੰਨਾ ਕੁ ਫਰਕ ਹੁੰਦਾ? ਜ਼ੋਰ ਜ਼ਾਰ 'ਚ ਕੋਈ ਫਰਕ ਤਾਂ ਨਹੀਂ ਹੁੰਦਾ ਇਹਦਾ?
ਜ਼ੋਰ ਜ਼ਾਰ ਦਾ ਕੋਈ ਫਰਕ ਨਹੀਂ, ਬਸ ਇੰਨਾ ਵੀ ਇਹਦੀ ਥੋੜੀ ਜਿਹੀ ਕਾਮਯਾਬੀ ਹੈ।
ਕਾਮਯਾਬੀ ਆ ਯਾਨੀ ਕਿ। ਤੇ ਇਹਦੇ ਪ੍ਰਾਈਸ ਕੀ ਹੈ ਹੁਣ ਜਿਹੜਾ ਨਵਾਂ ਲਿਆ ਇਹ ਤੁਸੀਂ?
ਹੁਣ ਇਹ ਨਵਾਂ ਲਿਆ, ਹੁਣ ਇਹਦੀ ਪ੍ਰਾਈਸ ਹੈਗੀ 875, ਆਪਾਂ ਨੂੰ ਵਿਸਾਖੀ ਕਰਕੇ 25,000 ਰੁਪਈਆ ਲੈਸ ਹੋ ਕੇ ਮਿਲਿਆ, 8.5 ਦਾ।
ਯਾਨੀ ਕਿ 8,50,000 ਰੁਪਈਆ, ਬਹੁਤ ਪੈਸੇ ਆ। ਚਲੋ ਨਾਈਸ ਟਰੈਕਟਰ 855 ਦਾ ਵੀ ਨਾਂ ਚੱਲਦਾ, ਨਾਂ ਬੋਲਦਾ। ਠੀਕ ਆ। ਕੀ ਇਹਦੀ ਗਰੰਟੀ ਵਾਰੰਟੀ ਕੀ ਹੁੰਦੀ ਹੈ ਕਿ ਬਸ?
6 ਸਾਲ ਦੀ ਗਰੰਟੀ ਵਾਰੰਟੀ ਦੀ ਲਿਖੀ ਮਗਰਾੜ ਦਿਓ।
ਅੱਛਾ ਅੱਛਾ। ਤੇ ਇਹ ਲੈ ਕੇ ਕਿਹੜੀ ਏਜੰਸੀ ਤੋਂ ਆਏ? ਬਰਾੜ ਟਰੈਕਟਰ।
ਅੱਛਾ, ਚਲੋ ਵਧਾਈਆਂ ਹੋਣ ਮੈਂਬਰ ਸਾਹਿਬ। ਖਿੱਚੋ ਮੀਟਰ, ਲਵਾਂਗੇ ਟੈਸਟ ਇਹਦਾ ਕਿਸੇ ਦਿਨ ਆਪਾਂ, ਜੋਵਾਂਗੇ ਇਹਨੂੰ ਤਵੀਆਂ ਤੁਵੀਆਂ ਤੇ।
ਕੋਈ ਨਾ, ਮੈਂ ਦੇ ਦੂੰਗਾ।